ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤਾਂ ਨੂੰ, ਤੇ ਬਹੁਤ ਸਾਰੀ ਖਿਮਾ ਦੀ ਜਾਚਕ ਹਾਂ ਕਿ ਬਹੁਤ ਦਿਨ ਹੋ ਗਏ ਤੁਹਾਡੇ ਨਾਲ ਕਿਸੇ ਵੀ ਕਿਤਾਬ ਤੇ ਕੋਈ ਵਿਚਾਰ ਵਟਾਂਦਰਾ ਨਹੀਂ ਹੋ ਸਕਿਆ ਜਾਂ ਕਿਸੇ ਵੀ ਕਿਤਾਬ ਦੀ ਚਰਚਾ ਨਹੀਂ ਹੋ ਸਕੀ। ਤਾਂ ਕਾਫੀ ਦਿਨਾਂ ਤੋਂ ਕਾਫੀ ਚੀਜ਼ਾਂ ਦੇ ਵਿੱਚ ਰੁੱਝੀ ਹੋਣ ਕਰਕੇ ਮੇਰਾ ਇਹ ਕਾਰਜ ਜਿਹੜਾ ਮੇਰੇ ਕੋਲੋਂ ਛੁੱਟ ਗਿਆ ਸੀ, ਸੋ ਉਹਦੇ ਲਈ ਬਹੁਤ ਸਾਰੀ ਸੌਰੀ ਆ। ਤੇ ਸਭ ਤੋਂ ਪਹਿਲਾਂ ਮੈਂ thanks ਕਰਾਂਗੀ ਮੇਰੇ ਪਿਆਰੇ ਜਿਹੇ ਦੋਸਤ ਸਤਿਕਾਰਯੋਗ ਡਾਕਟਰ ਮਨਦੀਪ ਕੌਰ ਰਾਏ ਜੀ ਦਾ, ਜਿਨ੍ਹਾਂ ਨੇ ਪਾਠਕਨਾਮਾ ਕਿਤਾਬ ਮੈਨੂੰ ਭੇਜੀ। ਮੈਂ ਤੁਹਾਨੂੰ ਸਾਰਿਆਂ ਨੂੰ ਸਾਂਝਾ ਕੀਤਾ ਸੀ ਕਿ ਗਦਰੀ ਬਾਬਿਆਂ ਦੇ ਮੇਲੇ ਦੌਰਾਨ ਇੱਕ ਬੜੀ ਖੂਬਸੂਰਤ ਜਿਹੀ ਨਾਯਾਬ ਜਿਹੀ ਕਿਤਾਬ ਜਿਹੜੀ ਉਹ ਪਾਠਕਾਂ ਦੀ ਝੋਲੀ ਪੈ ਗਈ ਸੀ, ਪਾਠਕਨਾਮਾ, ਜਿਹਦੇ ਵਿੱਚ ਪੰਜਾਬੀ ਸਾਹਿਤ ਦੇ ਸਿਰਮੌਰ ਨਾਵਲਾਂ ਦੀ ਗੱਲਬਾਤ ਪੁਨਰਕਥਨ ਕੀਤਾ ਗਿਆ। ਸੋ ਪਹਿਲਾਂ ਆਪਾਂ ਕਿਤਾਬ ਦੀ ਸ਼ੁਰੂਆਤ ਦੇ ਵਿੱਚ ਮੈਡਮ ਦੇ ਬਹੁਤ ਖੂਬਸੂਰਤ ਸ਼ਬਦ ਜੋ ਉਹਨਾਂ ਨੇ ਮੇਰੇ ਲਈ ਲਿਖ ਕੇ ਭੇਜੇ, ਕਹਿੰਦੇ, ਪਿਆਰੀ ਸੁਮਨ ਲਈ, ਜਿਸ ਦੇ ਖੂਬਸੂਰਤ ਬੋਲ ਮਨ ਮਸਤਕ ਵਿੱਚ ਸਾਹਿਤ ਦਾ ਦੀਵਾ ਬਾਲ ਦਿੰਦੇ ਹਨ। ਬਹੁਤ ਸਾਰਾ ਧੰਨਵਾਦ ਮੈਡਮ ਜੀ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੇ ਇਹ ਸ਼ਬਦ ਹੁੰਦੇ ਆ ਨਾ, ਇਹ ਤੁਹਾਡੇ ਲਈ ਸਭ ਤੋਂ ਉੱਚਾ ਤੇ ਸਭ ਤੋਂ ਵੱਡਾ ਅਨੋਖਾ ਸਨਮਾਨ ਆ। ਬਾਕੀ ਦੀਆਂ ਚੀਜ਼ਾਂ ਜਿਹੜੀਆਂ ਸਨਮਾਨ ਪੱਖੋਂ ਤੁਹਾਨੂੰ ਮਿਲਦੀਆਂ ਪੁਰਾਣੀਆਂ ਹੋ ਸਕਦੀਆਂ, ਪਰ ਕਿਸੇ ਦੇ ਵੀ ਨਿਮਰਤਾ ਦੇ ਨਾਲ ਤੇ ਉਤਸ਼ਾਹ ਦੇ ਨਾਲ ਭੇਜੇ ਹੋਏ ਹੌਸਲਾ ਅਫਜ਼ਾਈ ਦੇ ਸ਼ਬਦ ਜਿਹੜੇ ਆ ਉਹ ਤੁਹਾਨੂੰ ਹਮੇਸ਼ਾ ਹੀ ਯਾਦ ਰਹਿੰਦੇ ਆ। ਤੁਸੀਂ ਉਹਨਾਂ ਨੂੰ ਕੋਈ ਵੀ ਤਰ੍ਹਾਂ ਦਾ ਗਹਿਣਾ ਬਣਾ ਕੇ ਜਦੋਂ ਮਰਜ਼ੀ ਪਹਿਨ ਸਕਦੇ ਹੋ। ਤਾਂ ਤੁਹਾਡੇ ਇਹ ਸ਼ਬਦ ਸਿਰ ਮੱਥੇ ਤੇ, ਬਹੁਤ ਬਹੁਤ ਸ਼ੁਕਰੀਆ। ਤੇ ਪਾਠਕਨਾਮਾ ਕਿਤਾਬ ਦੇ ਵਿੱਚ ਪੰਜਾਬੀ ਨਾਵਲ ਦੇ ਰਾਹਾਂ ਤੇ ਨਿਗਰਾਨੀ ਜੀ ਜੰਗ ਬਹਾਦਰ ਗੋਇਲ ਸਾਹਿਬ ਸਾਡੇ ਬੜੇ ਹੀ ਸਤਿਕਾਰਯੋਗ ਸਰ, ਜਿਨ੍ਹਾਂ ਦੀ ਨਿਗਾਹ ਦੇ ਹੇਠ ਇਹ ਸਾਰੀ ਦੀ ਸਾਰੀ ਕਿਤਾਬ ਜਿਹੜੀ ਆ ਉਹ ਬਣੀ। ਸੰਪਾਦਕ ਨੇਹਾ ਨਾਯਾਬ ਤੇ ਰਾਜੇਸ਼ ਬਰਾਜ, ਬਹੁਤ ਬਹੁਤ ਵਧਾਈਆਂ ਦੋਨਾਂ ਨੂੰ ਤੇ ਨਾਲ ਦੀ ਨਾਲ ਉਹਨਾਂ ਸਾਰੇ ਪਾਠਕਾਂ ਨੂੰ ਜਿਨ੍ਹਾਂ ਨੇ ਲੇਖਕਾਂ ਵਜੋਂ ਇਸ ਕਿਤਾਬ ਦੇ ਵਿੱਚ ਕੰਮ ਕੀਤਾ ਆ, ਕਿਉਂਕਿ ਹਰ ਇੱਕ ਲੇਖਕ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਸੂਖਮਤਾ ਦੇ ਨਾਲ ਨਾਵਲ ਦੀ ਜੜ੍ਹ ਤੱਕ ਪਹੁੰਚ ਕੇ ਉਸ ਦੇ ਤੱਤਸਾਰ, ਉਸ ਦੇ ਵਿਸ਼ਾ ਵਸਤੂ, ਉਸ ਦੀਆਂ ਬਰੀਕੀਆਂ ਨੂੰ ਕਿਤਾਬ ਦੇ ਰਾਹੀਂ, ਉਸ ਰਿਵਿਊ ਦੇ ਰਾਹੀਂ, ਇਸ ਕਿਤਾਬ ਦੇ ਰਾਹੀਂ ਸਾਡੇ ਸਾਹਮਣੇ ਲੈ ਕੇ ਆਂਦਾ ਹੈ। ਤਾਂ ਪਾਠਕਨਾਮਾ ਬਾਰੇ ਗੋਇਲ ਸਾਹਿਬ ਦੋ ਸ਼ਬਦ ਲਿਖਦੇ ਨੇ, ਉਹਦੀਆਂ ਕੁਝ ਲਾਈਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ ਕਿ ਪੰਜਾਬੀ ਭਾਸ਼ਾ ਤੇ ਸਾਹਿਤ ਨੂੰ ਸ਼ਿੱਦਤ ਨਾਲ ਪਿਆਰ ਕਰਨ ਵਾਲੇ ਤੇ ਪੁਸਤਕ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਸਮਰਪਿਤ ਰਾਜੇਸ਼ ਬਰਾਜ ਤੇ ਨੇਹਾ ਨਾਯਾਬ ਦੀ ਇਹ ਸੰਪਾਦਿਤ ਕਿਤਾਬ ਪਾਠਕਨਾਮਾ ਨੂੰ ਪਾਠਕਾਂ ਦੇ ਰੂਬਰੂ ਕਰਦਿਆਂ ਮੈਨੂੰ ਬੇਹੱਦ ਖੁਸ਼ੀ ਤੇ ਸੰਤੁਸ਼ਟੀ ਮਹਿਸੂਸ ਹੋ ਰਹੀ ਹੈ। ਇਹ ਆਪਣੇ ਹੀ ਆਪ ਵਿੱਚ ਇੱਕ ਅਨੋਖੀ ਪੁਸਤਕ ਹੈ, ਇੱਕ ਨਿਵੇਕਲਾ ਯਤਨ ਹੈ। ਇਸ ਵਿੱਚ ਭਾਈ ਵੀਰ ਸਿੰਘ ਤੋਂ ਲੈ ਕੇ ਹਰਕੀਰਤ ਕੌਰ ਚਹਿਲ ਤੱਕ ਪੰਜਾਬੀ ਦੇ ਸੋਲਾਂ ਸਿਰਮੌਰ ਨਾਵਲਕਾਰਾਂ ਦੀਆਂ ਮਹਾਨ ਕ੍ਰਿਤੀਆਂ ਦਾ ਪੁਨਰਕਥਨ ਦਰਜ ਹੈ। ਮੈਨੂੰ ਅਕਸਰ ਹੀ ਲੱਗਦਾ ਹੁੰਦਾ ਵੀ ਰਿਵਿਊ ਨੂੰ ਆਪਾਂ ਪੰਜਾਬੀ 'ਚ ਕੀ ਕਹੀਏ, ਕਿਹੜਾ ਉਹ ਢੁਕਵਾਂ ਤੇ ਸੋਹਣਾ ਜਿਹਾ ਸ਼ਬਦ ਹੋਵੇ, ਤਾਂ ਸਰ ਦਾ ਮੈਂ ਬਹੁਤ ਸਾਰਾ ਸ਼ੁਕਰੀਆ ਕਰਾਂਗੀ ਕਿ ਉਹਨਾਂ ਨੇ ਪੁਨਰਕਥਨ ਦਾ ਨਾਮ ਦੇ ਕੇ ਉਸ ਚੀਜ਼ ਨੂੰ ਮੈਨੂੰ ਬੜਾ ਜਿਹੜਾ ਆ ਉਹ ਇਸ ਚੀਜ਼ ਦੇ ਲਈ ਹੋਰ ਵੀ ਜ਼ਿਆਦਾ ਇਹਦੇ ਲਈ ਬਣਾ ਦਿੱਤਾ ਕਿ ਉਹ ਸ਼ਬਦ ਮੈਨੂੰ ਲੱਭਦਾ ਨਹੀਂ ਸੀ ਹੁੰਦਾ ਵੀ ਕੀ ਕਹਾਂ, ਤੇ ਮੈਨੂੰ ਲੱਗਦਾ ਮੇਰੇ ਲਈ ਬੜੀ ਸਰਲਤਾ ਤੇ ਸੌਖਿਆਈ ਜਿਹੜੀ ਹੁਣ ਹੋਵੇਗੀ ਕਿ ਮੈਂ ਦੱਸ ਸਕਾਂ ਪਾਠਕਾਂ ਨੂੰ। ਕਹਿੰਦੇ ਪੰਜਾਬੀ ਨਾਵਲਾਂ ਦੇ ਕੁਝ ਗੰਭੀਰ ਪਾਠਕ ਪਾਠਕਾਵਾਂ ਨੇ ਬੜੀ ਲਗਨ ਤੇ ਮਿਹਨਤ ਨਾਲ ਇਹ ਔਖਾ ਕੰਮ ਨੇਪਰੇ ਚਾੜ੍ਹਿਆ। ਬਿਲਕੁਲ, ਕਿਉਂਕਿ ਮੈਂ ਉਸ ਗਰੁੱਪ ਦਾ ਹਿੱਸਾ ਰਹੀ ਹਾਂ ਤੇ ਮੈਨੂੰ ਪਤਾ ਆ ਕਿ ਕਿੰਨੀਆਂ ਬਰੀਕੀਆਂ, ਕਿੰਨੀ ਜਾਂਚ ਪਰਖ, ਕਿੰਨੀ ਜਿਹੜੀ ਆ ਉਹ ਪੂਰਨ ਪਰਖ ਕੀਤੀ ਗਈ ਸੀ ਹਰ ਸ਼ਬਦ ਦੀ, ਹਰ ਸਤਰ ਦੀ। ਤੇ ਲਿਖਦੇ ਆ ਕਿ ਉਹਨਾਂ ਦੀ ਸਰਲਤਾ, ਸਹਿਜਤਾ ਤੇ ਮਾਸੂਮੀਅਤ ਜ਼ਰੂਰ ਆਪਣਾ ਅਸਰ ਦਿਖਾਏਗੀ ਔਰ ਬਿਲਕੁਲ ਮੈਨੂੰ ਲੱਗਦਾ ਕਿ ਹੁਣ ਤੱਕ ਤਾਂ ਬਹੁਤ ਸਾਰਾ ਅਸਰ ਦਿਖਾ ਚੁੱਕੀ ਹੋਵੇਗੀ। ਮੇਰੇ ਕੋਲ ਇਹ ਕਿਤਾਬ ਲੇਟ ਪਹੁੰਚੀ ਆ। ਤੇ ਆਖਿਰ ਵਿੱਚ ਲਿਖਦੇ ਆ, ਕਹਿੰਦੇ ਮੈਨੂੰ ਪੂਰੀ ਆਸ ਹੈ ਕਿ ਪਾਠਕਨਾਮਾ ਨੂੰ ਤੁਹਾਡਾ ਸਭ ਦਾ ਭਰਵਾਂ ਤੇ ਪਿਆਰ ਭਰਿਆ ਹੁੰਗਾਰਾ ਮਿਲੇਗਾ। ਬਿਲਕੁਲ, ਇਹੋ ਜਿਹੀਆਂ ਕਿਤਾਬਾਂ ਨੂੰ ਜੇਕਰ ਪਿਆਰ ਭਰਾ ਹੁੰਗਾਰਾ ਨਹੀਂ ਮਿਲਿਆ ਤਾਂ ਮੈਨੂੰ ਲੱਗਦਾ ਵੀ ਉਹ ਕਿਹੜੀਆਂ ਕਿਤਾਬਾਂ ਹੋਣਗੀਆਂ ਜਿਨ੍ਹਾਂ ਨੂੰ ਪਾਠਕ ਲੋਚਦੇ ਆ ਜਾਂ ਉਹਨਾਂ ਲਈ ਜ਼ਰੂਰੀ ਆ। ਤੇ ਕਿਤਾਬ ਦੀ ਸ਼ੁਰੂਆਤ ਦੇ ਵਿੱਚ ਬਹੁਤ ਸੋਹਣਾ ਲਿਖਦੇ ਆ, ਕਹਿੰਦੇ ਪਾਠਕਾਂ ਲਈ ਪਾਠਕਾਂ ਵੱਲੋਂ ਪਾਠਕਨਾਮਾ, ਤੇ ਬੜੀ ਅਸਰਦਾਰ, ਖੂਬਸੂਰਤ, ਢੁਕਵੀਂ ਪਰਿਭਾਸ਼ਾ ਜਿਹੜੀ ਕਿ ਸਾਡੇ ਜਾਣੇ ਮਾਣੇ ਪ੍ਰਸਿੱਧ ਲੇਖਕ ਪਰਮਿੰਦਰ ਸੋਢੀ ਵੱਲੋਂ ਦਿੱਤੀ ਗਈ ਸੀ ਕਿਤਾਬ ਲਈ। ਲਿਖਦੇ, ਕਹਿੰਦੇ ਕਿਤਾਬ ਕਿਸੇ ਮੰਦਰ ਦੇ ਦਰਵਾਜ਼ੇ ਵਾਂਗ ਖੁੱਲ੍ਹੇਗੀ, ਤੁਸੀਂ ਇਸ ਦੇ ਅੰਦਰੋਂ ਇੱਕ ਫੇਰੀ ਲਾ ਕੇ ਮੁੜੋਗੇ ਤਾਂ ਤੁਹਾਡਾ ਚਿੱਤ ਦੈਵੀ ਚਾਨਣ ਨਾਲ ਭਰ ਜਾਵੇਗਾ। ਔਰ ਇਨ ਬਿਨ ਇੱਦਾਂ ਹੀ ਹੁੰਦਾ ਆ ਜਦੋਂ ਤੁਹਾਡੀ ਕਿਤਾਬਾਂ ਦੇ ਨਾਲ ਸਾਂਝ ਪੈ ਜਾਂਦੀ ਆ। ਕਹਿੰਦੇ ਕਿਤਾਬਾਂ ਦਾ ਜ਼ਿੰਦਗੀ ਵਿੱਚ ਹੋਣਾ ਇੱਕ ਕਰਿਸ਼ਮੇ ਵਾਂਗ ਹੈ ਜੋ ਹਰ ਗਲੀ, ਹਰ ਮੋੜ ਤੇ ਤੁਹਾਨੂੰ ਨਵੇਂ ਰੰਗ ਵਿਖਾਉਂਦੀਆਂ ਹਨ। ਬਿਲਕੁਲ, ਇੰਨਾ ਹੀ ਇੰਨਾ ਹੀ ਕਰਿਸ਼ਮਿਆਂ ਚੋਂ ਨਿਕਲੀ ਪਾਠਕਨਾਮਾ ਕਿਤਾਬ ਜੋ ਪਾਠਕਾਂ ਨੂੰ ਕਿੰਨੇ ਹੀ ਸਫ਼ਰਾਂ ਤੇ ਲੈ ਜਾਵੇਗੀ। ਇਸ ਵਿੱਚ ਹਰ ਤਰ੍ਹਾਂ ਦਾ ਰੰਗ ਹੋਵੇਗਾ ਜੋ ਹਰ ਪਾਠਕ ਦੀ ਰੂਹ ਨੂੰ ਰੰਗ ਦੇਵੇਗਾ। ਸੋਲਾਂ ਨਾਵਲਾਂ ਨੂੰ ਲੈ ਕੇ ਚੱਲਦੀ ਇਹ ਪੁਸਤਕ ਇਕੱਲੀ ਪੁਸਤਕ ਹੀ ਨਹੀਂ, ਸਗੋਂ ਇੱਕ ਛੋਟੀ ਲਾਇਬ੍ਰੇਰੀ ਹੈ ਜਿਸ ਨੂੰ ਪਾਠਕ ਹਰ ਸਮੇਂ ਆਪਣੇ ਕੋਲ ਰੱਖ ਸਕਦਾ ਹੈ। ਕਿਆ ਬਾਤ ਆ! ਮੈਨੂੰ ਲੱਗਦਾ ਕਿ ਹੁਣ ਪਾਠਕਨਾਮਾ ਦੇ ਬਾਰੇ ਦੇ ਵਿੱਚ ਬੋਲਣ ਦੀ ਮੈਨੂੰ ਜ਼ਰੂਰਤ ਹੀ ਨਹੀਂ ਰਹਿ ਗਈ, ਕਿਉਂਕਿ ਗਾਗਰ ਤੇ ਸਾਗਰ ਪਾ ਦਿੱਤਾ ਉਹਨਾਂ ਨੇ। ਕਹਿੰਦੇ ਇੱਕ ਨਿੱਕੀ ਲਾਇਬ੍ਰੇਰੀ ਹੈ ਜਿਸ ਨੂੰ ਤੁਸੀਂ ਆਪਣੇ ਨਾਲ ਰੱਖ ਸਕਦੇ ਹੋ। ਤਾਂ ਸਤਿਕਾਰਯੋਗ ਜੰਗ ਬਹਾਦਰ ਗੋਇਲ ਸਾਹਿਬ ਜੀ ਦੀਆਂ ਕਿਤਾਬਾਂ ਆਈਆਂ ਸੀਗੀਆਂ ਪੰਜ ਭਾਗ ਵਿਸ਼ਵ ਸਾਹਿਤ ਸ਼ਾਹਕਾਰ ਨਾਵਲ। ਤਾਂ ਉਹ ਜਿਹੜੇ ਨਾਵਲ ਸੀ, ਮੈਨੂੰ ਲੱਗ ਮੈਨੂੰ ਜ਼ਰੂਰਤ ਨਹੀਂ ਪਈ ਉਹਨਾਂ ਨਾਵਲਾਂ ਨੂੰ ਪੜ੍ਹਨ ਦੇ ਲਈ, ਕਿਉਂਕਿ ਉਹਨਾਂ ਨੇ ਇੰਨੀ ਖੂਬਸੂਰਤੀ ਦੇ ਨਾਲ, ਇੰਨੀ ਸਰਲਤਾ ਦੇ ਨਾਲ ਸਾਨੂੰ ਉਸ ਨਾਵਲ ਦਾ ਤੱਤਸਾਰ ਸਮਝਾ ਦਿੱਤਾ ਕਿ ਮੈਂ ਹੈਰਾਨ ਹੋ ਗਈ ਵੀ ਕਿੰਨਾ ਜ਼ਿਆਦਾ ਨੀਝ ਦੇ ਨਾਲ ਪੜ੍ਹਿਆ ਹੋਵੇਗਾ ਉਹਨਾਂ ਨੇ ਵਿਦੇਸ਼ੀ ਸਾਹਿਤ, ਜੇ ਮਤਲਬ ਪੂਰੇ ਵਿਸ਼ਵ ਨੂੰ ਦੇ ਸਾਹਿਤ ਨੂੰ, ਕਿ ਉਹ ਉਨੀਆਂ ਪੰਜ ਕਿਤਾਬਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਿਤਾਬਾਂ ਉਹਨਾਂ ਨੇ ਸਮੇਟ ਦਿੱਤੀਆਂ। ਸੋ ਪਾਠਕਨਾਮਾ ਜਿਹੜੀ ਪੰਜਾਬੀ ਸਾਹਿਤ ਦੇ ਵਿੱਚ ਇੱਕ ਨਿਵੇਕਲੀ ਪਹਿਲ ਆ, ਉਸੇ ਹੀ ਚੀਜ਼ ਨੂੰ ਲੈ ਕੇ ਬਹੁਤ ਸਾਰੇ ਪਾਠਕ ਹੋਣਗੇ ਜਿਨ੍ਹਾਂ ਨੇ ਪੰਜਾਬੀ ਦੇ ਨਾਵਲ ਜਿਹੜੇ ਆ ਪੜ੍ਹੇ ਹੋਣਗੇ, ਜਿਵੇਂ ਕਿ ਪਵਿੱਤਰ ਪਾਪੀ, ਜਿਵੇਂ ਕਿ ਪੂਰਨਮਾਸ਼ੀ, ਜਿਵੇਂ ਕਿ ਪਿੰਜਰ। ਇਹ ਸਾਰੇ ਨਾਵਲ ਜਿਹੜੇ ਉਹ ਬੜੇ ਮਸ਼ਹੂਰ ਅੱਜ ਤੱਕ ਵੀ ਹੈਗੇ ਆ, ਜਿਨ੍ਹਾਂ ਨੂੰ ਅਸੀਂ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ ਜਾਂ ਕਿਸੇ ਵੀ ਚੀਜ਼ 'ਤੇ ਜਿਹੜਾ ਐਪ 'ਤੇ ਉਹ ਆ ਸਕਰੋਲ ਕਰੋ ਤਾਂ ਆ ਹੀ ਜਾਂਦੀਆਂ ਆ। ਪਰ ਮੈਨੂੰ ਲੱਗਦਾ ਵੀ ਹਰ ਇੱਕ ਪਾਠਕ ਨੇ ਜਦੋਂ ਉਹ ਨਾਵਲ ਪੜ੍ਹੇ ਹੋਣਗੇ ਤਾਂ ਉਹ ਕਦੀ ਵੀ ਮਹਿਸੂਸ ਨਹੀਂ ਕੀਤਾ ਹੋਏਗਾ ਜੋ ਪਾਠਕਨਾਮਾ ਪੜ੍ਹਨ ਤੋਂ ਬਾਅਦ ਵਿੱਚ ਇੱਕ ਵਾਰ ਦੁਬਾਰਾ ਉਹਨੂੰ ਪੜ੍ਹ ਕੇ ਕਰਨਗੇ। ਸੋ ਹੁਣ ਅਗਰ ਜਿਨ੍ਹਾਂ ਨੇ ਨਹੀਂ ਉਹ ਨਾਵਲ ਪੜ੍ਹੇ ਤਾਂ ਇਹ ਪਹਿਲਾਂ ਇਸ ਕਿਤਾਬ ਨੂੰ ਪੜ੍ਹੋ, ਫਿਰ ਉਹਨਾਂ ਨਾਵਲਾਂ ਨੂੰ ਪੜ੍ਹਿਓ, ਜਾਂ ਜਿਨ੍ਹਾਂ ਨੇ ਪੜ੍ਹੇ ਆ ਉਹ ਵੀ ਇੱਕ ਵਾਰ ਜ਼ਰੂਰ ਪੜ੍ਹੋ। ਇਹਦੇ ਵਿੱਚ ਹਰ ਇੱਕ ਆਰਟੀਕਲ ਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਨਾਲ ਉਸ ਨਾਵਲ ਬਾਰੇ, ਨਾਵਲਕਾਰ ਬਾਰੇ ਤੁਹਾਨੂੰ ਜਿਹੜੀ ਆ ਜਾਣ ਪਛਾਣ ਕਰਾਈ ਗਈ ਆ, ਫਿਰ ਬਰੀਕੀਆਂ ਤੇ ਫਿਰ ਉਹਦੇ ਨਿਚੋੜ ਤੱਕ ਜਿਹੜਾ ਉਹ ਪਹੁੰਚਿਆ ਗਿਆ ਆ। ਪਰ ਸਭ ਤੋਂ ਵੱਧ ਇਹਦੇ ਵਿੱਚ ਮੈਨੂੰ ਮੈਂ ਨਾ ਰਵਨੀਤ ਦਾ ਰਿਵਿਊ ਪੜ੍ਹ ਕੇ ਤਾਂ ਨਿਰਵਾਣ ਕਿਤਾਬ ਮੰਗਵਾ ਲਈ ਸੀ। ਅਸਲ ਦੇ ਵਿੱਚ ਮੈਂ ਉਸ ਗਰੁੱਪ ਦਾ ਹਿੱਸਾ ਸੀ, ਤਾਂ ਮੈਂ ਉਦੋਂ ਉਹ ਚੀਜ਼ ਪੜ੍ਹੀ, ਥੋੜ੍ਹਾ ਪੜ੍ਹ ਕੇ ਨਾ ਮੰਗਵਾ ਲਿਆ ਸੀ ਵੀ ਯਾਰ ਨਿਰਵਾਣ ਬਹੁਤ ਸੋਹਣਾ ਨਾਮ ਹੈ, ਮੈਂ ਪੜ੍ਹੂੰਗੀ। ਪਰ ਮੈਂ ਗਲਤ ਸੀ। ਉਹਨਾਂ ਨੇ ਬਹੁਤ ਸੋਹਣੀ ਚੀਜ਼ ਇਹਦੇ ਵਿੱਚ ਲਿਖੀ ਆ, ਕਹਿੰਦੇ ਕਿ ਨਿਰਵਾਣ ਨੂੰ ਪੜ੍ਹਨ ਦੇ ਲਈ ਇੱਕ ਵਾਰੀ ਨਹੀਂ, ਘੱਟੋ ਘੱਟ ਦੋ, ਤਿੰਨ, ਚਾਰ, ਪੰਜ ਵਾਰ ਵੀ ਜੇਕਰ ਪੜ੍ਹੋਗੇ ਤਾਂ ਸ਼ਾਇਦ ਘੱਟ ਆ ਉਹਨੂੰ ਸਮਝਣ ਦੇ ਲਈ। ਔਰ ਵਾਕਿਆ ਹੀ ਇੱਦਾਂ ਆ। ਅਸੀਂ ਸਿਰਫ ਇਸ ਕਰਕੇ ਕਿ ਉਸ ਕਿਤਾਬ ਦਾ ਨਾਮ ਬਹੁਤ ਸੋਹਣਾ ਆ, ਉਸ ਕਿਤਾਬ ਦੀ ਬਹੁਤ ਚਰਚਾ ਹੋਈ ਆ, ਸਿਰਫ ਇਸ ਕਰਕੇ ਉਸ ਕਿਤਾਬ ਨੂੰ ਹੱਥ ਨਾ ਪਾ ਲਈਏ ਜਿੰਨੀ ਦੇਰ ਤੱਕ ਅਸੀਂ ਉਹਨੂੰ ਪੜ੍ਹਨ ਦੇ ਯੋਗ ਨਹੀਂ ਹੋਏ। ਤੇ ਉਹਨਾਂ ਨਾਵਲਾਂ ਨੂੰ ਪੜ੍ਹਨ ਦੇ ਯੋਗ ਬਣਾਉਣ ਦੇ ਲਈ ਪਾਠਕਨਾਮਾ ਕਿਤਾਬ ਜਿਹੜੀ ਆ ਉਹ ਸਾਡੇ ਲਈ ਇੱਕ ਵਰਦਾਨ ਵਾਂਗੂ ਸਾਬਿਤ ਹੋਵੇਗੀ, ਤੇ ਮੇਰੇ ਲਈ ਤਾਂ ਹੋਈ ਵੀ ਹੈ। ਸੋ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਨਾਵਲ ਆ ਜਿਹੜੇ ਕਿ ਮੈਂ ਹੁਣ ਮੰਗਵਾਏ ਆ ਵੀ ਮੈਂ ਉਹ ਦੁਬਾਰਾ ਪੜ੍ਹਨੇ ਆ, ਕਿਉਂਕਿ ਪਹਿਲਾਂ ਮੈਂ ਪੀ ਡੀ ਐਫ 'ਤੇ ਪੜ੍ਹੇ ਸੀ ਜਾਂ ਆਪਾਂ ਕਾਲਜ ਜਾਂ ਸਕੂਲ ਲਾਇਬ੍ਰੇਰੀ ਦੇ ਵਿੱਚ ਪੜ੍ਹੇ, ਬਟ ਹੁਣ ਮੈਂ ਆਪਣੇ ਕੋਲ ਰੱਖਣੇ ਉਹ, ਕਿਉਂਕਿ ਕੁਛ ਚੀਜ਼ਾਂ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਹਾਈਲਾਈਟ ਕਰਨਾ ਹੁੰਦਾ ਜਾਂ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਆਪਣੀ ਡਾਇਰੀ ਦੇ ਵਿੱਚ ਕੁਛ ਚੀਜ਼ਾਂ ਨੂੰ ਕੈਦ ਕਰਨਾ ਹੁੰਦਾ, ਉਹ ਸਿਰਫ ਤਾਂ ਹੀ ਹੋ ਸਕਦੇ ਜੇਕਰ ਉਹ ਕਿਤਾਬ ਸਾਡੀ ਆਪਣੀ ਹੋਊਗੀ। ਪਰ ਉਹਨਾਂ ਕਿਤਾਬਾਂ ਨੂੰ ਪੜ੍ਹਨ ਤੋਂ ਪਹਿਲਾਂ ਪਾਠਕਨਾਮਾ ਕਿਤਾਬ ਜਿਹੜੀ ਪੜ੍ਹਨੀ ਬੇਹੱਦ ਲਾਜ਼ਮੀ ਹੈ, ਜ਼ਰੂਰੀ ਹੈ। ਸੋ ਤੁਸੀਂ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਜਿੰਨੇ ਵੀ ਮੇਰੇ ਪਿਆਰੇ ਪਾਠਕ ਵੀਰ, ਭੈਣਾਂ, ਬੱਚੇ, ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਵੀ ਕਿਤੇ ਨਾ ਕਿਤੇ ਕਿਤਾਬਾਂ ਦੇ ਨਾਲ ਇਸ਼ਕ ਹੈ, ਤਾਂ ਪਾਠਕਨਾਮਾ ਕਿਤਾਬ ਜਿਹੜੀ ਉਹ ਜ਼ਰੂਰ ਮੰਗਵਾਇਓ। ਇਹ ਵਾਕਿਆ ਹੀ ਤੁਹਾਡੀ ਰੂਹ ਨੂੰ ਰੰਗ ਦੇਵੇਗੀ। ਪਰਮਿੰਦਰ ਸੋਢੀ ਜੀ ਦੇ ਬਹੁਤ ਸੋਹਣੇ ਸ਼ਬਦ ਜਿਹੜੇ ਆ, ਜਦੋਂ ਤੁਸੀਂ ਪਹਿਲਾਂ ਉਹ ਪੜ੍ਹੋਗੇ ਤਾਂ ਮੈਨੂੰ ਲੱਗਦਾ ਮੈਨੂੰ ਇੰਨਾ ਬੋਲਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਪਾਠਕਨਾਮਾ ਜਿਹੜੀ ਵਾਕਿਆ ਹੀ ਟੁੱਟੇ ਹੋਏ ਪਾਠਕਾਂ ਲਈ ਜਾਂ ਨਵੇਂ ਪਾਠਕਾਂ ਲਈ ਇੱਕ ਵਰਦਾਨ ਬਣ ਕੇ ਆਈ ਹੈ। ਸੋ ਜਲਦੀ ਤੋਂ ਜਲਦੀ ਪਾਠਕਨਾਮਾ ਕਿਤਾਬ ਮੰਗਵਾਓ, ਪੜ੍ਹੋ ਤੇ ਮੈਨੂੰ ਵੀ ਦੱਸੋ ਕਿ ਕਿਵੇਂ ਲੱਗੀ, ਕਿ ਮੈਂ ਜੋ ਕੁਝ ਵੀ ਪਾਠਕਨਾਮਾ ਬਾਰੇ ਬੋਲਿਆ ਉਹ ਸਹੀ ਹੈ ਜਾਂ ਨਹੀਂ। ਧੰਨਵਾਦ।